ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਆਪਾਂ ਇੱਕ ਵਾਰ ਫੇਰ ਜ਼ਰੂਰੀ ਗੱਲਬਾਤ ਲੈ ਕੇ Mehak Watan Di Live bureau ਦੇ ਪਾਠਕਾਂ ਦੇ ਰੂਬਰੂ ਹੋਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਭਾਵਨਾਪ੍ਰੀਤ ਜੀ, ਆਪ ਜੀ ਕਾ ਮਹਿਕ ਵਤਨ ਦਾ ਚੈਨਲ ਦੇਸਾਂ ਵਿਦੇਸਾਂ ਵਿੱਚ ਸਾਰੀਆਂ ਗੁਰਸਿੱਖ ਸੰਗਤਾਂ ਨੂੰ ਫਤਿਹ ਪ੍ਰਵਾਨ ਕਰਨ। ਕੀ ਹੁਕਮ ਹੈ ਆਪ ਜੀ, ਦੱਸੋ ਪਲੀਜ਼।
ਬਾਬਾ ਜੀ, ਨਰਾਇਣ ਸਿੰਘ ਚੌੜਾ, ਇਹ ਨਾਮ ਪਿਛਲੇ ਸਮੇਂ 'ਚ ਕਾਫੀ ਪਾਪੂਲਰ ਰਿਹਾ, ਜਿਨ੍ਹਾਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਗੋਲੀ ਮਾਰੀ ਸੀ। ਉਹਨਾਂ ਨੂੰ ਸਿੱਖ ਪੰਥ ਵਿੱਚੋਂ ਛੇਕਣ ਦੀ ਗੱਲ ਵੀ ਚੱਲ ਰਹੀ ਆ। ਇਹ ਫੈਸਲਾ ਕਿੰਨਾ ਕੁ ਸਹੀ ਹੈ?
ਹਾਂ, ਬਿਲਕੁਲ ਸਹੀ ਹੈ ਭਾਵਨਾਪ੍ਰੀਤ ਜੀ। ਜੋ ਨਰੈਣ ਸਿੰਘ ਚੌੜਾ ਜੀ ਨੇ, ਉਹਨਾਂ ਦਾ ਜਿਹੜਾ ਪਿਛੋਕੜ ਹੈ ਉਹ ਪੰਥਕ ਹੈ, ਪੰਥਕ ਦਰਦੀ ਨੇ ਔਰ ਵਿਦਵਾਨ ਨੇ, ਅਠਾਰਾਂ ਕਿਤਾਬਾਂ ਲਿਖੀਆਂ ਨੇ, ਪੜ੍ਹੇ ਲਿਖੇ ਨੇ। ਜੋ ਫੈਸਲਾ ਉਹਨਾਂ ਨੇ ਲਿਆ, ਇੰਨਾ ਸੀ, ਮੈਂ ਪਹਿਲਾਂ ਵੀ ਕਿਹਾ ਸੀ ਵੀ ਉਹ ਫੈਸਲਾ ਜਿਹੜਾ ਸੀ ਟੂ ਲੇਟ ਸੀਗਾ। ਮੈਂ ਇਹ ਨਹੀਂ ਕਹਿੰਦਾ ਕਿਸੇ ਨੂੰ ਗੋਲੀ ਮਾਰੋ, ਪਰ ਜੋ ਉਹਨਾਂ ਦੀ ਸੋਚ ਦੇ ਮੁਤਾਬਕ ਅਸੀਂ ਸੋਚੀਏ ਤਾਂ ਉਹਨਾਂ ਵੱਲੋਂ ਫੈਸਲਾ ਸਹੀ ਠਹਿਰਾ ਰਹੀਆਂ ਨੇ ਜਥੇਬੰਦੀਆਂ, ਕਿਤੇ ਨਾ ਕਿਤੇ ਪੰਥਕ ਸੀ, ਪਰ ਉਹ ਜਗ੍ਹਾ ਠੀਕ ਨਹੀਂ ਸੀ। ਮੈਂ ਪਹਿਲਾਂ ਵੀ ਇਹ ਆਪ ਜੀ ਨੂੰ ਗੱਲ ਕੀਤੀ ਸੀ। ਹਾਂ, ਰਹੀ ਗੱਲ ਪੰਥ ਤੋਂ ਸੇਕਣ ਦੀ, ਇਹ ਕਦੇ ਵੀ ਪੰਥ ਚੋਂ ਨਰੈਣ ਸਿੰਘ ਚੌੜਾ ਨੂੰ ਸੇਕ ਨਹੀਂ ਸਕਦੇ। ਇਹਨਾਂ ਨੂੰ ਫੈਸਲਾ ਹੀ ਲੈਣਾ ਪੈਣਾ। ਇਹ ਗੱਲ ਹੋ ਨਹੀਂ ਸਕਦੀ, ਸੰਭਵ ਨਹੀਂ। ਪੰਥ ਖਾਲਸਾ ਤੇ ਗੁਰੂ ਸਾਹਿਬ ਨਾਲ ਨੇ। ਹਾਂ ਹਾਂ, ਤੇ ਵਿਚਾਰਨ ਦੀ ਗੱਲ ਹੈ ਸਾਰੀ। ਸਾਰੇ ਕਈ ਗੱਲਾਂ ਇਹੋ ਜਿਹੀਆਂ ਹੁੰਦੀਆਂ, ਅਗਰ ਕੋਈ ਇਹੋ ਜਿਹਾ ਫੈਸਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਸ਼੍ਰੋਮਣੀ ਅਕਾਲੀ ਦਲ ਲੈਂਦੀ ਹੈ ਤਾਂ ਜਿਹੜੇ ਮਾੜੇ ਮੋਟੇ ਪਏ ਨੇ ਉਹ ਵੀ ਗਰਕ ਜਾਣੇ ਆ।
ਸਾਡੇ ਸਤਿਕਾਰਯੋਗ ਜਥੇਦਾਰ ਹਰਪ੍ਰੀਤ ਸਿੰਘ ਜੀ, ਉਹਨਾਂ ਤੇ ਐਸ ਜੀ ਪੀ ਸੀ ਵੱਲੋਂ ਕਈ ਤਰ੍ਹਾਂ ਦੇ ਕਈ ਦੋਸ਼ ਲਗਾਏ ਜਾ ਰਹੇ ਆ। ਉਹਨਾਂ ਬਾਰੇ ਆਪ ਜੀ ਦਾ ਕੀ ਵਿਚਾਰ ਹੈ?
ਹਾਂ, ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਇੱਕ ਬਹੁਤ ਉੱਘੀ ਤੇ ਕਾਬਲੀਅਤ ਰੱਖਣ ਵਾਲੀ ਸ਼ਖਸੀਅਤ ਹੈ, ਔਰ ਜੋ ਇਹਨਾਂ ਦੇ ਉੱਤੇ ਦੋਸ਼ ਲਾਏ ਗਏ ਨੇ, ਇੰਨੇ ਚਿਰ ਕਿਉਂ ਨਹੀਂ ਦੋਸ਼ ਲੱਗੇ? ਸਹੀ ਸਟੈਂਡ ਲਿਆ ਅਕਾਲ ਤਖਤ ਸਾਹਿਬ ਤੋਂ ਤੇ ਦੋਸ਼ ਲੱਗਣੇ ਸ਼ੁਰੂ ਹੋ ਗਏ। ਜਿੰਨੀਆਂ ਵੀ ਸ਼ਖਸੀਅਤਾਂ ਨੇ ਔਰ ਜਿਹੜੀਆਂ ਸੱਚ ਧਰਮ ਤੇ ਚੱਲਦੀਆਂ ਨੇ ਤੇ ਸੱਚ ਦਾ ਪੱਲਾ ਫੜਦੀਆਂ ਨੇ ਤੇ ਸੱਚ ਦਾ ਸਹਾਰਾ ਉਹਨਾਂ ਦੇ ਨਾਲ ਹੁੰਦਾ ਹੈ, ਗੁਰੂ ਸਾਹਿਬ ਦੀ ਕਿਰਪਾ ਹੁੰਦੀ ਹੈ। ਹਾਂ, ਇੰਨਾ ਕਹਿ ਲੋਕ ਕੁਛ ਦਿਨ ਖੁਸ਼ ਹੋ ਜਾਂਦੇ ਆ ਉਹਨਾਂ ਦੇ ਉੱਤੇ ਦੋਸ਼ ਲਾ ਕੇ। ਦੋਸ਼ ਨਿਰਦੋਸ਼ੇ ਉੱਤੇ ਦੋਸ਼ ਨਹੀਂ, ਭਲੇ ਪੁਰਸ਼ ਕੋ ਦੇਖ ਕੇ ਪਾਪੀ ਕਰੋਏ। ਜੋ ਇਹਨਾਂ ਤੇ ਦੋਸ਼ ਲਾਏ ਨੇ, ਇਹਨਾਂ ਦੇ ਹੀ ਰਿਸ਼ਤੇਦਾਰ ਨੇ ਲਾਏ ਨੇ, ਉਹ ਸਾਰੇ ਬੇਨਕਾਬ ਹੋਏ ਨੇ। ਉਸ ਨੂੰ ਬੇਦਖਲ ਵੀ ਕਰ ਦਿੱਤਾ ਦੁਨੀਆ ਵੱਲੋਂ, ਸੰਸਾਰ ਵੱਲੋਂ, ਗੁਰਸਿੱਖ ਸੰਗਤਾਂ ਵੱਲੋਂ, ਭਲੇ ਪੁਰਸ਼ਾਂ ਵੱਲੋਂ, ਸਮਝਦਾਰ ਲੋਕਾਂ ਵੱਲੋਂ। ਬਾਕੀ ਨਿੰਦਕ ਤਾਂ ਨਿੰਦਿਆ ਕਰਦੇ ਹੁੰਦੇ ਨੇ, ਕਿਰਤ ਨਿੰਦਕ ਕਾ ਧੁਰੀ ਪਿਆ।
ਉਹ ਸ਼ਖਸੀਅਤਾਂ ਵੀ ਜਨਮ ਲੈਂਦੀਆਂ ਨੇ ਔਰ ਨਿੰਦਕ ਵੀ ਨਾਲ ਹੀ ਜਨਮ ਲੈਂਦੇ ਨੇ, ਇਹ ਤਾਂ ਹੁੰਦਾ। ਪਰ ਜਥੇਦਾਰ ਸਾਹਿਬ ਚਾਰ ਬਾਕੀ ਜਥੇਦਾਰ ਨੂੰ ਸਟੈਂਡ ਲੈਣਾ ਚਾਹੀਦਾ ਔਰ ਇਹਨਾਂ ਨੂੰ ਆਪਣੇ ਅਹੁਦੇ ਉੱਤੇ ਆਪਣੀ ਸੇਵਾ ਵਿੱਚ ਰੈਗੂਲਰ ਰਹਿਣਾ ਚਾਹੀਦਾ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਹ ਬਹੁਤ ਨਿੰਦਣਯੋਗ ਫੈਸਲਾ ਸੀ, ਗਲਤ ਫੈਸਲਾ ਸੀ। ਔਰ ਗੁਰਸਿੱਖ ਸੰਗਤਾਂ, ਪੂਰਾ ਪੰਥ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਨਾਲ ਖੜਾ ਤੇ ਗੁਰੂ ਸਾਹਿਬ ਨਾਲ ਖੜੇ ਨੇ। ਜਦੋਂ ਸਤਿਗੁਰ ਨਾਲ ਨੇ, ਬਾਲ ਵਿੰਗਾ ਨਹੀਂ ਹੁੰਦਾ। ਦੋ ਦਿਨ ਦੁਨੀਆ ਥੋੜਾ ਆਪਣਾ ਮਨ ਪਰਚਾਵਾ ਕਰ ਲੈਂਦੀ ਹੈ। ਭਾਵਨਾ ਪ੍ਰੀਤ ਜੀ,
ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ, ਉਹਨਾਂ 'ਤੇ ਵੀ ਕਾਫੀ ਸੰਗੀਨ ਇਲਜ਼ਾਮ ਲੱਗੇ ਹਨ, ਬਲਾਤਕਾਰ ਵਗੈਰਾ ਦੇ ਇਲਜ਼ਾਮ ਲੱਗੇ ਹਨ। ਕੀ ਤੁਹਾਨੂੰ ਲੱਗਦਾ ਹੈ ਕਿ ਇਹ ਗੱਲ ਸੱਚਾਈ ਦੇ ਕੁਛ ਥੋੜ੍ਹਾ ਬਹੁਤਾ ਨੇੜੇ ਹੈ ਜਾਂ ਇਸ 'ਤੇ ਵੀ ਕੋਈ ਸਿਆਸਤ ਖੇਡੀ ਜਾ ਰਹੀ ਹੈ?
ਤੁਸੀਂ ਕਿਹਾ ਸੀ ਉੱਘੇ ਪ੍ਰਚਾਰਕ ਸੰਤ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ, ਦੇਖੋ ਜਦੋਂ ਉਹ ਭਰ ਜਵਾਨੀ ਵਿੱਚ ਸੀ, ਸੰਤਾਂ ਦੇ ਨਾਲ ਰਹੇ ਨੇ, ਬਾਬਾ ਕਰਮ ਸਿੰਘ ਜੀ ਦੇ ਨਾਲ, ਉਦੋਂ ਤੱਕ ਕੋਈ ਇਹੋ ਜਿਹੀ ਗੱਲ ਸੁਣਨ ਨੂੰ ਨਹੀਂ ਮਿਲੀ, ਉਹਨਾਂ ਦੇ ਨਗਰ 'ਚ ਨਹੀਂ ਕੋਈ ਮਿਲੀ, ਪੂਰੇ ਦੇਸਾਂ ਵਿਦੇਸ਼ਾਂ ਵਿੱਚ ਗਏ ਨੇ, ਇਹੋ ਜਿਹੀ ਗੱਲ ਨਹੀਂ ਮਿਲੀ। ਤੇ ਇੰਨੇ ਸਾਲਾਂ ਬਾਅਦ ਫਿਰ ਇਹੋ ਜਿਹੀ ਗੱਲ ਚੱਕ ਲੈਣੀ, ਉਹ ਵੀ ਉੱਪਰੋਂ ਆਉਣਾ, ਇਹ ਕਈ ਵਾਰੀ ਪੋਲੀਟੀਸ਼ਨ ਹੁੰਦੀ ਆ ਔਰ ਕੁਛ ਵਿਰੋਧੀ ਧਿਰ ਹੁੰਦੀ ਆ, ਵਿਰੋਧੀ ਲੋਕ ਹੁੰਦੇ ਨੇ, ਚਾਰ ਦਿਨ ਹੱਸਣ ਵਾਸਤੇ ਉਹਨਾਂ ਨੇ ਇੱਕ ਇਹ ਮੇਰੇ ਖਿਆਲ ਦੇ ਨਾਲ ਭਾਵੇਂ ਧਾਰਾ ਵੀ ਲੱਗ ਚੁੱਕੀਆਂ ਨੇ, ਉੱਪਰੋਂ ਲੱਗੀਆਂ ਸੀ, ਪਰ ਸੰਤ ਰਣਜੀਤ ਸਿੰਘ ਜੀ, ਬਾਬਾ ਰਣਜੀਤ ਸਿੰਘ ਢੱਡਰੀਆਂ ਨਿਰਦੋਸ਼ ਨੇ। ਔਰ ਸੰਗਤਾਂ ਨੂੰ ਵੀ, ਸਾਨੂੰ ਸਾਰਿਆਂ ਨੂੰ ਸੋਚਣਾ ਚਾਹੀਦਾ, ਕਿਸੇ ਤੇ ਐਵੇਂ ਦੋਸ਼ ਲਾ ਦੇਣੇ। ਭਾਵਨਪ੍ਰੀਤ ਜੀ, ਚਾਰ ਦਿਨ ਦਾ ਮੈਂ ਪਹਿਲਾਂ ਵੀ ਤੁਹਾਨੂੰ ਦੱਸ ਕੇ ਹਟਿਆ, ਜਿਨ੍ਹਾਂ ਨੇ ਥੋੜਾ ਤਮਾਸ਼ਗਰੀ ਲੋਕ ਨੇ ਜਾਂ ਨਿੰਦਕ ਲੋਕ ਨੇ, ਉਹਨਾਂ ਨੂੰ ਮੌਕਾ ਮਿਲ ਜਾਂਦਾ, ਪਰ ਇਹੋ ਜਿਹੀ ਗੱਲ ਕੋਈ ਨਹੀਂ। ਮੇਰੇ ਮੁਤਾਬਕ ਜਿਸ ਤਰੀਕੇ ਨਾਲ ਮੇਰੀ ਸੋਚ ਹੈ, ਬਾਬਾ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ ਇਹੋ ਜਿਹੇ ਨਹੀਂ ਹਨ, ਨਾ ਇਹੋ ਜਿਹੀ ਗੱਲ ਹੈ ਕੋਈ। ਸਾਨੂੰ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ। ਹਾਂ, ਕਈ ਗੱਲਾਂ ਵਿੱਚ ਸਾਡੇ ਮਤਭੇਦ ਨਹੀਂ ਮਿਲ ਮਿਲਦੇ ਹੋਣੇ, ਮੈਂ ਕਹਿ ਸਕਦਾ, ਪਰ ਜਦੋਂ ਇੱਥੋਂ ਕਿਰਦਾਰ ਤੇ ਗੱਲ ਆਉਂਦੀ ਹੈ, ਸਾਨੂੰ ਸਾਥ ਦੇਣਾ ਚਾਹੀਦਾ ਹੈ। ਇਹ ਭਾਵ
ਹੁਣ ਗੱਲ ਕਰੀਏ ਜੀ ਬਾਪੂ ਡੱਲੇਵਾਲ ਜੀ ਬਾਰੇ, ਉਹਨਾਂ ਨੇ ਮਰਨ ਵਰਤ ਰੱਖਿਆ ਹੋਇਆ ਹੈ, ਕੀ ਉਹਨਾਂ ਦਾ ਇਹ ਫੈਸਲਾ ਸਹੀ ਹੈ?
ਹਾਂ, ਡੱਲੇਵਾਲ ਸਾਹਿਬ, ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਉਹਨਾਂ ਨੇ ਦੇਖੋ ਇਹ ਮਰਨ ਵਰਤ ਜਿਹੜਾ ਰੱਖਿਆ ਹੈ। ਸੋਚ ਤਾਂ ਸਾਰੇ ਕਿਸਾਨਾਂ ਦੀ ਇੱਕ ਹੈ, ਮਾਰਗ ਵੀ ਇੱਕ ਹੈ, ਪਰ ਹੁਣ ਜਦੋਂ ਦੂਸਰੇ ਕਿਸਾਨ ਜਥੇਬੰਦੀਆਂ ਨਾਲ ਗੱਲ ਹੁੰਦੀ ਹੈ, ਉਹ ਕਹਿੰਦੇ ਵੀ ਸਾਤੋਂ ਰਾਏ ਨਹੀਂ ਲਈ, ਸਲਾਹ ਨਹੀਂ ਲਈ। ਠੀਕ ਹੈ, ਪਹਿਲੀ ਤਾਂ ਗੱਲ ਬਣਦੀ ਸੀ ਰਾਏ ਸਲਾਹ ਲੈਣਾ। ਚਲੋ ਜੇ ਇੱਕ ਬੰਦੇ ਨੇ ਫੈਸਲਾ ਲੈ ਲਿਆ, ਉਹਨੇ ਆਪਣੀ ਜਾਨ ਨੂੰ ਦਾਅ ਤੇ ਲਾਇਆ, ਫਿਰ ਸਾਨੂੰ ਏਡੀ ਵੱਡੀ ਹਉਮੈ ਵੀ ਨਹੀਂ ਭਾਵਨਾ ਪ੍ਰੀਤ ਜੀ ਰੱਖਣੀ ਚਾਹੀਦੀ। ਹੁਣ ਤਾਂ ਉਹ ਬੈਠ ਗਏ ਨਾ, ਹੁਣ ਤਾਂ ਸਾਨੂੰ ਇਕੱਠੇ ਹੋਣਾ ਚਾਹੀਦਾ ਨਾ। ਮੈਂ ਤਾਂ ਇਹ ਗੱਲ ਕਹੂੰਗਾ, ਜੋ ਪਿੱਛੇ ਬੀਤ ਗਿਆ ਉਹਨੂੰ ਨੈਗੇਟਿਵ ਵਿੱਚ ਲੈਣਾ ਨਹੀਂ ਚਾਹੀਦਾ, ਪੋਜ਼ਿਟਿਵ ਰਹਿਣਾ ਚਾਹੀਦਾ। ਹਾਂ, ਕਿਸਾਨ ਜਥੇਬੰਦੀਆਂ ਨੂੰ ਉਹਦੀ ਜੇ ਕੋਈ ਗਲਤੀ ਲੱਗਦੀ ਆ, ਬੈਠ ਕੇ ਭਰਾਵਾਂ ਵਾਂਗ ਸਾਰੀ ਚੀਜ਼ ਨੂੰ ਸੋਚਣ ਵਿਚਾਰਨ, ਪਰ ਮਾਰਗ ਇੱਕ ਹੈ, ਪੰਥ ਇੱਕ ਹੈ, ਕਿਸਾਨਾਂ ਦੀ ਸੋਚ ਇੱਕ ਹੈ। ਔਰ ਜੇ ਕਿਤੇ ਐਮਐਸਪੀ ਦਾ ਕਿਤੇ ਮੁੱਦਾ ਤਿਲਕਦਾ, ਭਾਵਨਾ ਪ੍ਰੀਤ ਜੀ, ਇਹ ਸਾਰੇ ਜਿਹੜੇ ਆ ਵੱਡੇ ਕਿਸਾਨ ਹੈ, ਛੋਟੇ ਕਿਸਾਨ ਹੈ, ਛੋਟੇ ਹੱਟੀਆਂ ਵਾਲੇ ਨੇ ਔਰ ਛੋਟੇ ਵਪਾਰੀ ਨੇ, ਔਰ ਹਰ ਇੱਕ ਦੇ ਉੱਤੇ ਇਸ ਚੀਜ਼ ਦਾ ਐਡਾ ਜੋ ਪ੍ਰਸ਼ਾਦਾ ਛਕਦਾ ਹੈ, ਜਿਸ ਨੂੰ ਸਵੇਰੇ ਤੋਂ ਲੈ ਕੇ ਉੱਠਣ ਤੋਂ, ਕੋਲਗੇਟ ਤੋਂ ਲੈ ਕੇ, ਬੁਰਸ਼ ਤੋਂ ਲੈ ਕੇ, ਸਾਬਣ ਤੋਂ ਲੈ ਕੇ, ਪਾਣੀ ਤੋਂ ਲੈ ਕੇ, ਤੇਲ ਤੋਂ ਲੈ ਕੇ, ਪ੍ਰਸ਼ਾਦੇ ਤੋਂ ਲੈ ਕੇ, ਸੌਣ ਤੱਕ, ਬਿਸਤਰ ਤੋਂ ਲੈ ਕੇ ਹਰ ਇੱਕ ਚੀਜ਼ ਜੋ ਇਨਸਾਨ ਵਰਤਦਾ ਉਹਨਾਂ ਸਾਰਿਆਂ ਤੇ ਅਸਰ ਪੈਣਾ ਹੈ। ਮੁੱਦਾ ਇਕੱਲੇ ਕਿਸਾਨਾਂ ਦਾ ਨਹੀਂ, ਕਿਸਾਨ, ਮਜ਼ਦੂਰ, ਵਪਾਰੀ, ਟੈਕਸੀਆਂ ਵਾਲੇ, ਵਕੀਲ, ਜੋ ਵੀ ਹਨ, ਇਹ ਮੁੱਦਾ ਸਾਰਿਆਂ ਦਾ। ਜੇ ਕਿਤੇ ਬੈਠ ਕੇ ਵਿਚਾਰਨ, ਵਿਚਾਰ ਕੇ ਸਭ ਨੂੰ ਚੱਲਣਾ ਚਾਹੀਦਾ। ਔਰ ਕਿਤੇ ਸਰਕਾਰਾਂ ਐਵੇਂ ਨਹੀਂ ਹਨ ਜੋ ਕਾਰਪੋਰੇਟ ਘਰਾਣੇ ਆ। ਅਸਲ ਗੁਲਾਮੀ ਆਪਾਂ ਦੇਖੀ ਨਹੀਂ, ਜੋ ਮੁਗਲਾਂ ਦੇ ਟਾਈਮ, ਜੋ ਗੋਰਿਆਂ ਦੇ ਟਾਈਮ, ਜੋ ਕਿਸੇ ਟਾਈਮ ਵੀ ਗੁਲਾਮੀ ਨਹੀਂ ਸੀ। ਕਾਰਪੋਰੇਟ ਘਰਾਣਿਆਂ ਦੀ ਗੁਲਾਮੀ ਸਹਿਣੀ ਬੜੀ ਔਖੀ ਹੁੰਦੀ ਆ। ਇਹ ਪੰਜਾਬ ਹਜੇ ਵੀ ਸੋਚ ਲਵੇ, ਸਮਝ ਲਵੇ। ਮੈਂ ਤਾਂ ਉਹਨਾਂ ਵੀਰਾਂ ਦਾ ਜਿਹੜੇ ਲੱਗੇ ਹੋਏ ਨੇ, ਜੋ ਵੀ ਜਿਵੇਂ ਕਿਸਾਨ ਕਿਸਾਨਾਂ ਦੇ ਜਿੰਨੇ ਵੀ ਜਥੇਬੰਦੀਆਂ ਦੇ ਮੁਖੀ ਕਿਸਾਨ, ਜੋ ਵੀ ਲੱਖੇ ਸਿਧਾਣੇ ਵਰਗੇ, ਜੋ ਵੀ ਜੋ ਵੀ ਲੱਗੇ ਆ ਇਸ ਮਾਮਲੇ ਤੇ, ਉਹਨਾਂ ਦੀ ਸੋਚ ਵਧੀਆ, ਸਾਨੂੰ ਸਾਥ ਦੇਣਾ ਚਾਹੀਦਾ। ਔਰ ਪੰਜਾਬੀ ਮਾਂ ਬੋਲੀ ਤੇ ਵੀ, ਪਾਣੀਆਂ ਤੇ ਵੀ, ਸਾਰੇ ਮੁੱਦਿਆਂ ਤੇ ਭਾਵਨਾ ਪ੍ਰੀਤ ਜੀ, ਹੁਣ ਸਮਾਂ ਅਗਰ ਪੰਜਾਬ ਹੁਣ ਤਿਲਕ ਗਿਆ, ਫਿਰ ਮੁੜ ਕੇ ਜਿਹੜੀ ਇਹ ਗੁਲਾਮੀ ਹੈ ਨਾ, ਇਹਦੇ ਸੰਗਲ ਬੜੇ ਮੋਟੇ ਆ, ਇਹ ਸਹਾਰੇ ਨਹੀਂ ਜਾਣੇ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਜਿਹੜੇ ਬੁੱਧੀਜੀਵੀ ਨੇ, ਸੋਚਣ ਵਾਲੇ ਨੇ ਬਾਹਰ, ਇਹ ਸਾਰੇ ਚੀਜ਼ ਨੂੰ ਸੋਚਦੇ ਆ। ਭਾਵਨਾ ਪ੍ਰੀਤ ਜੀ, ਵਾਹਿਗੁਰੂ।
ਹੁਣ ਗੱਲ ਕਰਦੇ ਹਾਂ ਜੀ ਸਾਡੇ ਬਹੁਤ ਹੀ ਸਤਿਕਾਰਯੋਗ ਸਾਬਕਾ ਪ੍ਰਧਾਨ ਮੰਤਰੀ ਸਰਦਾਰ ਮਨਮੋਹਨ ਸਿੰਘ ਜੀ। ਬੀਤੇ ਦਿਨੀ ਉਹਨਾਂ ਦਾ ਅਕਾਲ ਚਲਾਣਾ ਹੋ ਗਿਆ ਸੀ। ਉਹਨਾਂ ਦੇ ਸੰਸਕਾਰ ਬਾਰੇ ਵੀ ਕਾਫੀ ਵਿਵਾਦ ਪੈਦਾ ਹੋਏ ਆ। ਅਜਿਹਾ ਕਿਉਂ ਹੋਇਆ?
ਸਰਦਾਰ ਮਨਮੋਹਨ ਸਿੰਘ ਜੀ ਦਾ ਕੱਲ ਤਿੰਨ ਜਨਵਰੀ ਉਹਨਾਂ ਦੇ ਜੱਦੀ ਜਿਹੜਾ ਦਿੱਲੀ ਦੇ ਵਿੱਚ ਗ੍ਰਹਿ ਉਹਨਾਂ ਦਾ ਮਿਲਿਆ ਸੀ, ਉੱਥੇ ਲਗਾਤਾਰ ਕੀਰਤਨ ਹੋ ਰਿਹਾ ਹੈ ਔਰ ਭੋਗ ਹੈ ਉਹਨਾਂ ਦਾ। ਆਪ ਜੀ ਨੇ ਸਵਾਲ ਕੀਤਾ ਸੀ, ਦੇਖੋ ਇੱਕ ਤਾਂ ਸਿੱਖ ਚਿਹਰਾ ਸੀ, ਇੱਕ ਮੈਂ ਤੁਹਾਨੂੰ ਪਹਿਲਾਂ ਕਹਿ ਕੇ ਆਇਆ ਸੀ ਉਹਨਾਂ ਦੀ ਖਾਮੋਸ਼ੀ, ਉਹਨਾਂ ਦੀ ਖਾਮੋਸ਼ੀ ਨੂੰ ਦੁਨੀਆ ਦੇ ਵੱਡੇ ਵੱਡੇ ਪ੍ਰਧਾਨ ਮੰਤਰੀ, ਵੱਡੇ ਵੱਡੇ ਰਾਸ਼ਟਰਪਤੀ ਔਰ ਵੱਡੇ ਵੱਡੇ ਅਹਿਲਕਾਰ, ਵਜ਼ੀਰ, ਆਮ ਜਨਤਾ ਤੇ ਖਾਸ ਲੋਕ ਸਾਰੇ ਟਿਕ ਟਿਕੀ ਲਾ ਕੇ ਸੁਣਦੇ ਸੀ, ਜਿਨ੍ਹਾਂ ਦੇ ਖਾਮੋਸ਼ੀ ਨੇ ਦੋ ਵਾਰ ਭਾਰਤ ਡੁੱਬਦਾ ਡੁੱਬਦਾ ਇਕਨੋਮੀ ਤੇ ਉੱਪਰ ਚੱਕਿਆ। ਔਰ ਜਿਨ੍ਹਾਂ ਦੇ ਪ੍ਰਧਾਨ ਮੰਤਰੀ ਹੁੰਦੇ ਆ ਜਿਹੜੀਆਂ ਸਾਡੀਆਂ ਸੜਕਾਂ ਨੇ ਪੂਰੇ ਪੰਜਾਬ ਦੀਆਂ, ਜਿਹੜੀਆਂ ਪ੍ਰਧਾਨ ਮੰਤਰੀ ਯੋਜਨਾ ਦੇ ਵਿੱਚ ਆਉਂਦੀਆਂ, ਉਹਨਾਂ ਦੇ ਹਾਲਾਤ ਸੁਧਰੇ, ਬਹੁਤ ਸੜਕਾਂ ਬਣਵਾਈਆਂ। ਜਿਹੜੀ ਹੈ ਮਨਰੇਗਾ ਵਰਗੀ ਜਿਹੜੀਆਂ ਸਕੀਮਾਂ ਉਹ ਲੈ ਕੇ ਆਏ ਔਰ ਬਹੁਤ ਜ਼ਿਆਦੇ ਪੰਜਾਬ ਦਾ, ਪੰਜਾਬ ਦੇ ਹਿੱਤਾਂ ਵਿੱਚ ਬੜੇ ਜ਼ਿਆਦੇ ਭੁਗਤੇ। ਪਰ ਮੌਕੇ ਦੀਆਂ ਸਰਕਾਰਾਂ ਕਈ ਵਾਰੀ ਕੀ ਕਰਦੀਆਂ ਨੇ, ਇਹ ਚੀਜ਼ਾਂ ਨੂੰ ਉਭਾਰਦੀਆਂ ਨਹੀਂ, ਕਿਉਂਕਿ ਇਹ ਇੱਥੇ ਸ਼੍ਰੋਮਣੀ ਅਕਾਲੀ ਦਲ ਦਾ ਦੀ ਸਰਕਾਰ ਸੀ, ਉਹ ਉਹ ਕਾਂਗਰਸ ਦੀ, ਉੱਥੇ ਕੁਛ ਇਸ ਤਰੀਕੇ ਨਾਲ ਮੁੱਦੇ ਹੁੰਦੇ ਨੇ ਜਿਹੜੇ ਆਮ ਜਨਤਾ ਤੱਕ ਪਹੁੰਚਦੇ ਨਹੀਂ। ਇੱਕ ਸਰਦਾਰ ਚਿਹਰਾ ਸੀ ਜਿਹਨੇ ਬਹੁਤ ਵਧੀਆ ਹਿੰਦੁਸਤਾਨ ਦੀ ਕਮਾਂਡ ਕੀਤੀ ਔਰ ਆਪਣੇ ਆਪ ਨੂੰ ਕਦੇ ਪ੍ਰਧਾਨ ਮੰਤਰੀ ਨਹੀਂ ਸਮਝਿਆ, ਨਿਤਨੇਮੀ ਸੀ, ਰੋਜ਼ ਕੀਰਤਨ ਸੁਣਦਾ ਸੀ। ਔਰ ਕੁਛ ਗੱਲਾਂ ਇਹੋ ਜਿਹੀਆਂ ਹੁੰਦੀਆਂ ਜਿਹੜੀ ਆਰ ਬੀ ਆਈ ਨੂੰ ਲੈ ਕੇ, ਕੁਛ ਜਿਹੜਾ ਖਾੜਕੂਵਾਦ ਦਾ ਜਿਹੜਾ ਟਾਈਮ ਸੀ, ਉਸ ਟਾਈਮ ਜਿੰਨਾ ਪੈਸਾ ਸੈਂਟਰ ਸਰਕਾਰ ਦਾ ਹੋਇਆ ਪ੍ਰਧਾਨ ਮੰਤਰੀ ਰਹਿੰਦੇ ਆ, ਇਹ ਸੋਨੀਆ ਗਾਂਧੀ ਨੇ ਉਹ ਵੀ ਉਹਨਾਂ ਤੋਂ ਪਾਸ ਕਰਾਇਆ। ਮਜਬੂਰੀਆਂ ਸੀ, ਕਈ ਕੰਮ ਮਜਬੂਰੀਆਂ ਵਸ ਕੀਤੇ, ਪਰ ਉਹਨਾਂ ਨੂੰ ਸਿੱਖੀ ਦਾ ਤੇ ਪੰਜਾਬ ਦਾ, ਪੰਜਾਬੀਅਤ ਦਾ ਖਾਸ ਪਿਆਰ ਵੀ ਸੀ ਤੇ ਧਿਆਨ ਵੀ ਸੀ। ਭਾਈ ਪਾਵਨਾ ਪੀਰ।
ਸਰਦਾਰ ਮਨਮੋਹਨ ਸਿੰਘ ਜੀ ਦੇ ਧਰਮ ਪਤਨੀ ਬੀਬੀ ਗੁਰਸ਼ਰਨ ਕੌਰ ਜੀ, ਉਹਨਾਂ ਦਾ ਜੀਵਨ ਬੜਾ ਧਾਰਮਿਕ ਜੀਵਨ ਹੈ, ਉਹਨਾਂ ਦੇ ਜੀਵਨ ਬਾਰੇ ਚਾਨਣਾ ਪਾਓ ਜੀ।
ਹਾਂ ਭਾਈ ਭਾਵਨਾ ਪੀਰ ਜੀ, ਦੇਖੋ ਜਿਹੜੀ ਬੀਬੀ ਉਹਨਾਂ ਦੇ ਧਰਮ ਪਤਨੀ ਗੁਰਸ਼ਰਨ ਕੌਰ ਨੇ, ਤੁਸੀਂ ਦੇਖਿਆ ਜਿਹੜੇ ਆਪਣੇ ਮਰਹੂਮ ਔਰ ਜਿਹੜੇ ਸਰੀਰ ਪਰਿਤਿਆਗ ਕਰ ਗਏ, ਜਿਨ੍ਹਾਂ ਨੂੰ ਪੰਥ ਰਤਨ ਨਾਲ ਇੱਕ ਉਹਨਾਂ ਨੂੰ ਅਵਾਰਡ ਵੀ ਮਿਲਿਆ, ਨਿਵਾਜਿਆ, ਉਹਦਾ ਜਿਹੜਾ ਸਿਹਰਾ ਤੇ ਚਿਹਰਾ ਉਹ ਉਹਦੇ ਵਿੱਚ ਵੱਡਾ ਹੱਥ ਬੀਬੀ ਗੁਰਸ਼ਰਨ ਕੌਰ ਦਾ ਔਰ ਦੂਸਰਾ ਪ੍ਰਧਾਨ ਮੰਤਰੀ ਦਾ। ਔਰ ਉਹਨਾਂ ਦਾ ਕੀਰਤਨ ਹਰ ਰੋਜ਼ ਜਿਹੜਾ ਸੁਣਦੇ ਸੀ ਉਹ ਭਾਈ ਨਿਰਮਲ ਸਿੰਘ ਜੀ ਦਾ ਕੀਰਤਨ ਸੁਣਦੇ ਸੀ, ਜਿਹੜੇ ਹੁਣ ਹੈੱਡ ਗ੍ਰੰਥੀ ਸਾਹਿਬਾਨ ਨੇ ਭਾਈ ਰਣਜੀਤ ਸਿੰਘ ਜੀ, ਇਹਨਾਂ ਨਾਲ ਵੀ ਬਹੁਤ ਪਿਆਰ ਰਿਹਾ। ਜੋ ਵੀ ਸਾਧੂ ਮਹਾਤਮਾ ਗੁਰਸਿੱਖ ਜਾਂਦੇ ਉਹਨਾਂ ਨਾਲ ਵਿਸ਼ੇਸ਼ ਪਿਆਰ ਸੀ। ਗੁਰਸਿੱਖੀ ਦੀ ਗੱਲ ਕਰਦੇ, ਗੁਰਮਤਿ ਦੀ ਗੱਲ ਕਰਦੇ ਸੀ। ਔਰ ਮੈਨੂੰ ਵੀ ਸੰਤ ਮਹਾਂਪੁਰਸ਼ਾਂ ਦੇ ਨਾਲ ਸੁਭਾਗ ਮਿਲਿਆ ਜਾਣ ਦਾ, ਤੇ ਉਹਨਾਂ ਨੇ ਗੁਰਮਤਿ ਦੀ ਗੱਲ ਹੀ, ਗੁਰਸਿੱਖਾਂ ਦੀ ਗੱਲ ਹੀ ਔਰ ਇਤਿਹਾਸ ਦੀ ਗੱਲ ਹੀ ਬਹੁਤ ਨੇੜੇ ਹੋ ਕੇ ਤੇ ਸੋਝੀ ਨਾਲ ਕਰਦੇ ਸੀ।
ਇੱਕ ਜੀ ਗੱਲ ਸੁਣੀ ਸੀ ਕਿ ਸਰਦਾਰ ਮਨਮੋਹਨ ਸਿੰਘ ਜੀ ਨੇ ਗੰਗਾ ਸਾਗਰ ਦੇ ਦਰਸ਼ਨ ਕੀਤੇ ਜਦੋਂ ਉਹਨਾਂ ਨਾਲ ਕੋਈ ਸਿਕਿਉਰਿਟੀ ਨਹੀਂ ਸੀ, ਉਹਨਾਂ ਨੇ ਇਕੱਲਿਆਂ ਜਾ ਕੇ ਦਰਸ਼ਨ ਕੀਤੇ ਸਨ।
ਹਾਂ ਹਾਂ ਭਾਈ ਭਾਰਨਪ੍ਰੀਤ ਜੀ, ਇਹਨਾਂ ਦੀ ਜਿਹੜੀ ਗੁਰਮਤਿ ਦੇ ਵਿੱਚੋਂ ਇੱਕ ਗੁਰੂ ਦੇ ਪਿਆਰ ਦੀ ਝਲਕ ਹੈ, ਗੁਰਮਤਿ ਦੇ ਪ੍ਰਕਾਸ਼ ਦੀ ਝਲਕ ਹੈ। ਜਿਹੜਾ ਗੰਗਾ ਸਾਗਰ ਜਿਹਦੇ ਵਿੱਚ ਗਲੀਆਂ ਨੇ, ਜਿਹੜਾ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਰਾਏਕੋਟ ਉਹਨਾਂ ਪਰਿਵਾਰਾਂ ਨੇ, ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਨੂੰ ਬਖਸ਼ਿਸ਼ ਕੀਤਾ ਸੀ, ਜਿਹੜੇ ਉੱਚ ਦੇ ਪੀਰ ਸਮੇਂ ਮਹਾਰਾਜ ਜੀ ਨੇ ਉਹ ਗੰਗਾ ਸਾਗਰ ਨਾਲ ਰੱਖਿਆ ਸੀ। ਉਹ ਜਦੋਂ ਹੁਣ ਤਾਂ ਇੰਗਲੈਂਡ ਵਿੱਚ ਹੈ ਉਹ ਪਰਿਵਾਰ ਵੀ ਤੇ ਗੰਗਾ ਸਾਗਰ ਵੀ ਲੰਡਨ ਵਿੱਚ। ਉਹ ਪਹਿਲਾਂ ਪਾਕਿਸਤਾਨ ਤੋਂ ਆਏ ਸੀ। ਉਹਨਾਂ ਨੇ ਸੁਨੇਹਾ ਭੇਜਿਆ ਉਸ ਪਰਿਵਾਰ ਨੂੰ ਵੀ ਗੰਗਾ ਸਾਗਰ ਦੇ ਮੈਂ ਦਰਸ਼ਨ ਕਰਨੇ ਚਾਹੁੰਦਾ, ਮੈਂ ਮਜਬੂਰ ਹਾਂ, ਮੈਂ ਦੇਸ਼ ਦਾ ਪ੍ਰਧਾਨ ਮੰਤਰੀ ਹਾਂ, ਮੈਂ ਕੁਛ ਹੱਦ ਵਿੱਚ ਬੰਨਿਆ ਹੋਇਆ, ਮੈਂ ਆ ਨਹੀਂ ਸਕਦਾ। ਫਿਰ ਵੀ ਉਹਨਾਂ ਕੋਲ ਜਿਹੜੀ ਅੱਠ ਸੌ ਸੀਸੀ ਮਰੂਤੀ ਅੱਜ ਵੀ ਖੜੀ ਹੈ, ਉਹਨਾਂ ਦੇ ਘਰ ਖੜੀ ਹੈ, ਉਹ ਮਰੂਤੀ ਕਾਰ ਚਲਾ ਕੇ ਦਿੱਲੀ ਤੋਂ ਬਾਹਰ ਆ ਕੇ ਉਹਨਾਂ ਨੇ ਕੰਟੈਕਟ ਕੀਤਾ ਵੀ ਮੈਂ ਦਿੱਲੀ ਤੋਂ ਬਾਹਰ ਆ ਗਿਆ। ਉਹ ਦੱਸਦੇ ਆ ਵੀ ਉਦੋਂ ਲੰਮੇ ਪੈ ਕੇ ਜਿਸ ਗੱਡੀ ਦੇ ਵਿੱਚ ਗੰਗਾ ਸਾਗਰ ਸੀ ਸਤਿਗੁਰੂ ਦਸਵੇਂ ਪਾਤਸ਼ਾਹ ਜੀ ਵਾਲਾ, ਉਹ ਪਰਿਵਾਰ ਦੇ ਕੋਲ ਗੱਡੀ 'ਚ ਰੱਖਿਆ, ਲੰਮੇ ਪੈ ਕੇ ਇੱਕ ਤਾਂ ਨਮਸਕਾਰ ਕੀਤੀ, ਇੱਕ ਆਪਣੀ ਗੱਡੀ ਵਿੱਚ ਆਸਣ ਲਾਇਆ ਸੀ, ਉਹ ਗੱਡੀ ਵਿੱਚ ਗੰਗਾ ਸਾਗਰ ਰੱਖਿਆ, ਦਿੱਲੀ ਆਪਣੇ ਘਰ ਗਏ, ਬਹੁਤ ਉੱਚਾ ਸਿੰਘਾਸਨ ਰੱਖਿਆ ਸੀ, ਉਹ ਸਿੰਘਾਸਨ ਤੇ ਰੱਖ ਕੇ ਗੰਗਾ ਸਾਗਰ ਦੇ ਦਰਸ਼ਨ ਕੀਤੇ ਔਰ ਥੱਲੇ ਬੈਠ ਕੇ ਬਹੁਤ ਅਦਬ ਸਤਿਕਾਰ ਕੀਤਾ ਔਰ ਅੱਖਾਂ ਵਿੱਚ ਉਹ ਦੱਸਦੇ ਆ ਜਲ ਵੀ ਆ ਗਿਆ ਸੀ। ਕੋਈ ਨਾਲ ਗਾਰਡ ਨਹੀਂ, ਕੋਈ ਜੈਡ ਸਿਕਿਉਰਿਟੀ ਨਹੀਂ, ਕੋਈ ਕੁਛ ਨਹੀਂ, ਇਕੱਲੇ ਪ੍ਰਧਾਨ ਮੰਤਰੀ। ਇਹ ਪਿਆਰ ਦੀਆਂ ਦੇਖੋ, ਪਿਆਰ ਹੈ ਜਿਹੜਾ ਨਾ ਗੁਰਸਿੱਖੀ ਦਾ, ਗੁਰਮਤਿ ਦਾ, ਪੰਜਾਬੀ ਦਾ, ਪੰਜਾਬੀਅਤ ਦਾ, ਇਹ ਤਾਂ ਹੈ ਹੀ ਸੀ। ਉਹਨਾਂ ਨੂੰ ਪੂਰੇ ਹਿੰਦੁਸਤਾਨ ਦਾ, ਪੂਰੇ ਵਰਲਡ ਦੀ ਇੱਕ ਇਨਸਾਨੀਅਤ ਉਹਨਾਂ ਦੇ ਕੋਲ ਸੀ। ਉਸ ਇਨਸਾਨੀਅਤ ਦੇ ਤੌਰ ਤੇ ਉਹ ਜਾਣੇ ਜਾਂਦੇ ਨੇ। ਉਹਨਾਂ ਦੀ ਖਾਮੋਸ਼ੀ ਅੱਜ ਵੀ ਬੋਲਦੀ ਹੈ, ਕੱਲ ਵੀ ਬੋਲੇਗੀ, ਸਦਾ ਬੋਲਦੀ ਰਹੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।